ਲਓ ਜੀ, ਆਪਾਂ ਲੱਗੇ ਹਾਂ ਕੱਖ ਬੀਜਣ। ਮੁੰਡਾ ਆ ਗਿਆ ਚੰਡਿਆਲੇ ਦਾ। ਮੱਕੀ ਬੀਜ ਰਹੇ ਆ। ਮੱਕੀ ਦੇਖ ਲਓ ਕਿਵੇਂ ਪਈ ਆ। ਇੱਕ ਕਨਾਲ ਜਗ੍ਹਾ, 14 ਕਿਲੋ ਮੱਕੀ ਪਾਈ ਆਪਾਂ ਨੇ ਇਹ 'ਚ, ਪੂਰੀ 14 ਕਿਲੋ, 14। ਦੁਕਾਨਦਾਰ ਕਹਿੰਦਾ 6 ਕਿਲੋ ਪਾਓ, ਪਰ ਤੁਸੀਂ ਬੀਜ ਦੇਖ ਲਓ ਕਿਵੇਂ ਜੋੜਿਆ ਪਿਆ ਮੱਕੀ ਦਾ। ਹਾਲੇ ਗੱਭੇ ਮੈਂ ਘੱਟ ਰੱਖਿਆ, ਕਿਉਂਕਿ ਮੇਰਾ ਬਾਪੂ ਕਹਿੰਦਾ ਹੁੰਦਾ ਤਾ, ਕਹਿੰਦਾ ਇੱਕ ਹਿੱਸਾ ਤਾਂ ਧਰਤੀ ਰੱਖ ਜਾਂਦੀ ਆ ਬੀਜ ਦਾ, ਇੱਕ ਹਿੱਸਾ ਜਾਨਵਰ ਚੁਗ ਜਾਂਦੇ ਆ, ਵੀ ਆਪਣੇ ਤਾਂ ਪੱਲੇ ਤੀਆ ਹਿੱਸਾ ਲੱਗਣਾ। ਸੋ 14 ਕਿਲੋ ਪਾਈ ਆਪਾਂ ਨੇ, ਹੁਣ ਦੇਖ ਲਓ ਤੁਸੀਂ। ਗੋਪਿਆ, ਖੂੰਚਾ ਚੱਕਦੀਂ ਓਏ। ਉਹ ਵੀ ਚੱਕ ਦੇਣਾ ਬਾਅਦ ਚ। ਉੱਪਲ ਬਣਾਉਂਦਾ ਬਾਈ ਰੋਟਾਵੇਟਰ, ਕਹਿਣ ਨੂੰ ਕੀ ਕਹਿਣਾ, ਹਨਾ? ਮਿਹਨਤ ਤਾਂ ਜ਼ਰੂਰ ਆ। ਤੱਪਲਾ ਨਾ ਵੱਢ ਦੇਵੇ, ਇੱਕ ਮਿੰਟ ਕਰੀ ਗਿਆ। ਦੇਖੋ, ਰਿਜ਼ਲਟ ਚੈੱਕ ਕਰੋ। ਫੇਸਬੁੱਕ ਤੇ ਦੇਖਦੇ ਹੋ, ਫੋਲੋ ਕਰ ਲਓ, YouTube ਤੇ ਦੇਖਦੇ ਹੋ, ਸਬਸਕ੍ਰਾਈਬ ਕਰ ਲਓ। ਬੱਦਲ ਦੇਖੋ, ਮੌਸਮ ਚੈੱਕ ਕਰ ਲਓ, ਬੱਦਲ ਪੂਰਾ ਹੋਇਆ ਹੋਇਆ। ਇੱਕ ਗੱਲ ਕਹਿੰਦਾ ਬਾਈ, ਭਖਦੇ ਮੁੱਦੇ ਲੈ ਕੇ ਆਇਆ ਕਰ। ਮੈਂ ਸਨਾ ਅਮਜਦ ਆ ਪਾਕਿਸਤਾਨ ਦੀ, ਉਹ ਕੁੜੀ ਜੀ ਆ ਜਿਹੜੀ ਐਂਕਰ ਭਖਦੇ ਮੁੱਦਿਆਂ ਵਾਲੀ। ਮੈਂ ਕਹਾਂ ਸਨਾ ਅਮਜਦ ਆ। ਇਹਦਾ ਵੀਰੇ ਆਪਾਂ ਤਾਂ ਫਨ ਨੂੰ ਬਣਾਉਂਦੇ ਆ ਵੀਡੀਓ, ਪਹਿਲਾਂ ਤੋਂ ਹੀ ਬਣਾਉਂਦੇ ਆ, ਕਿਹੜਾ ਅੱਜ ਦੇ ਬਣਾਉਂਦੇ ਆ, ਹਨਾ? ਦੇਖੋ, ਚੈੱਕ ਕਰੋ ਰਿਜ਼ਲਟ। ਲੋਕ ਨਾ ਆੜ ਕੁਆੜ ਜਿਹਾ ਬਾਜਰਾ ਬੀਜ ਦਿੰਦੇ ਆ ਬਾਈ, ਨਾ ਡੰਗਰਾਂ ਤੋਂ ਖਾ ਹੁੰਦਾ, ਨਾ ਵਾਸਤਾ, ਇੰਨਾ ਭਾਰਾ ਜਿਹਾ। ਆਪਣੇ ਤਾਂ ਆਹ ਦੇਖੋ, ਪਹਿਲਾਂ ਵੀ ਮੱਕੀ ਬੀਜੀ ਹੋਈ ਤੀ, ਗਿਰ ਗਈ। ਮੈਂ ਜਦ ਵੀ ਮੱਕੀ ਦਾ ਬੀਜ ਬਹੁਤ ਪਾਇਆ ਹੋਇਆ ਤਾ, ਬੀਜ ਤੁਹਾਨੂੰ ਇੱਥੋਂ ਥੱਲਿਓਂ ਚੈੱਕ ਹੋ ਜਾਊਗਾ। ਦੇਖ ਲਓ ਕਿਵੇਂ ਟਾਂਡੇ ਨਾਲ ਟਾਂਡਾ ਜੁੜਿਆ ਪਿਆ, ਵੀ ਕਿੰਨਾ ਕੁ ਬੀਜ ਪਾਇਆ ਹੋਇਆ ਤਾ ਮੇਰਾ। ਹਾਂ, 1.5 ਕੁ ਕਨਾਲ 'ਚ ਜਾਂ ਮੇਰਾ ਥੈਲਾ ਪਾਇਆ ਹੋਇਆ ਤਾ ਡਾਈ ਦਾ, ਹੁਣ ਪੌਣਾ ਥੈਲਾ ਪਾਤਾ ਇਹ 'ਚ ਡਾਈ ਰੇਹ ਦਾ। ਮੱਕੀ 14 ਕਿਲੋ ਤੇ 1.25 ਕੁ ਕਿਲੋ ਬਾਜਰਾ। ਬਾਜਰਾ ਵੀ ਪਾਇਆ, ਇਹ ਨਹੀਂ ਵੀ ਬਾਜਰਾ ਨਹੀਂ ਪਾਇਆ। ਉਹ ਦਿਖਾ ਦਿੰਦਾ ਹਰੇ ਦਾਣੇ ਆ, ਦੇਖੋ ਹਰੇ ਦਾਣੇ ਬਾਜਰੇ ਦੇ ਆ ਇਹ।
ਰੂਟਾਵੇਟਰ ਰਾੜ ਕਢਾਉਂਦਾ ਟਰੈਕਟਰ ਦਾ। ਇਹਨੂੰ ਦਿਖਾਉਣਾ ਵੀ ਇੱਥੇ ਲਾਊਗਾ ਕੌਣ, ਆਹ ਤਾਂ ਲਾਇਆ ਹੀ ਨਹੀਂ ਟੋਆ ਤਾਂ ਨਾ। ਬਾਜਰਾ ਮੱਕੀ ਕੱਖ ਬਿਜਾਉਣੇ ਆ, ਕੱਦੂ ਕਰਾਉਣਾ। 94179 90265 ਨੰਬਰ ਹੈ ਇਹਦਾ, ਗੋਪੀ ਨਾਂ ਆ। ਜੰਡਿਆਲਾ ਪਿੰਡ ਆ, ਗੁਰਸਿੱਖ ਮੁੰਡਾ। ਵੇਲੇ ਕੁ ਵੇਲੇ ਜਾਂ ਮਰਜ਼ੀ ਸੱਦ ਕੇ ਬਿਜਾ ਸਕਦੇ ਆ ਤੁਸੀਂ। ਕਵਰ ਕਿਹਾ ਉਹਨੂੰ, ਕਵਰ ਕਰ ਦੇ। ਓਏ, ਪਿੱਛੋਂ ਲਿਆ, ਪਿੱਛੋਂ। ਗੋਪੀ, ਭੁੱਬਲ ਬਣਾ ਦੇ ਇਹਦੀ, ਭੁੱਬਲ, ਭੁੱਬਲ। ਹਾਂ। ਚੱਕ ਦੇ ਚੌਕੇ। ਦੇਖੋ, ਦੂਈ ਵਾਰ ਸਫਾਈ ਆਉਂਦੀ। ਨਾ, ਲੰਘ ਗਿਆ, ਲੰਘ ਗਿਆ।
ਹੁਣ ਤਾਏ ਦਾ ਕਹਿਣਾ ਮਾੜਾ ਥੱਲੇ ਰੱਖ, ਉੱਪਰ ਜ਼ਿਆਦਾ ਰੱਖ ਲੈ। ਕੱਲ੍ਹ ਨੂੰ ਨਾ ਸੁਬਾਹ ਸੁਬਾਹ, ਹੁਣ ਤਾਂ ਚਲੋ ਕੁਵੇਲਾ ਹੋ ਗਿਆ, ਡੰਡਾ ਲੈ ਕੇ ਜਿਹੜੀ ਕਿਤੇ ਮੱਕੀ ਦਾ ਦਾਣਾ ਉੱਪਰ ਰਹਿ ਗਿਆ ਜਿਹੜਾ, ਦਿਖਾ ਦੇਣਾ ਤੁਹਾਨੂੰ, ਰਹਿ ਜਾਂਦਾ। ਚਲੋ ਐਡਾ ਤਾਂ ਕੋਈ ਗੱਲ ਵੀ ਹੈ ਨਹੀਂ। ਆ ਦੇਖੋ, ਆਹਾ ਨਹੁੰ ਦੇ ਮੂਹਰੇ ਨੂੰ ਐਂ ਦੱਬ ਦੇਣਾ, ਚੱਲ ਵਿੱਚ ਜਿਵੇਂ ਆਹ ਏ, ਇਹਨੂੰ ਐਂ ਦੱਬ ਦੇਣਾ ਤੇ ਦਾਣਾ ਖਰਾਬ ਨਹੀਂ ਹੁੰਦਾ, ਉੱਪਰ ਨਹੀਂ ਰਹਿੰਦਾ, ਜੰਮਿਆ ਹੁੰਦਾ। ਮਾੜੇ ਟਰੈਕਟਰ ਦੀ ਵੀ ਖੇਤੀ ਨਹੀਂ ਹੈਗੀ, ਮਾੜੇ ਸੰਦ ਦੀ ਜਿਵੇਂ ਕਹਿ ਦਿੰਦੇ ਆ। ਤਕੜਾ ਹੀ ਪਾਣੀ ਪਾਉਂਦਾ। ਬੱਦਲ ਬਹੁਤ ਹੋਇਆ ਹੋਇਆ ਅੱਜ। ਚਲੋ, ਇੱਥੇ ਤੱਕ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ। ਮਿਲਦੇ ਆ ਨਵੇਂ ਕਿਸੇ ਵੀਡੀਓ, ਨਵੇਂ ਕਿਸੇ ਕੰਸੈਪਟ ਤੇ। ਆਪਣਾ ਕੰਮ ਤਾਂ ਬੀਜ ਰਹੇ ਪੂਰਾ ਪਾਉਣਾ। ਖਾਦ ਖੁਰਾਕ ਉਹ ਆਪਾਂ ਪਾਤੀ ਹੁਣ। ਜਮਾਉਣਾ ਰੱਬ ਨੇ ਇਹ। ਬੀਜ ਨਾ ਘੱਟ ਪਾਇਆ ਪਾਵੇ ਕਹਿੰਦੇ, ਬਾਪੂ ਕਹਿੰਦਾ ਹੁੰਦਾ ਤਾ ਮੇਰਾ।
ਹੋਈ ਵੀ ਸਟੋਰੀ ਕਿੱਦਾਂ, ਇੱਕ ਸਾਲ ਅਸੀਂ ਉੱਥੇ ਬੀਜਣ ਚਲੇ ਗਏ ਚਰਾਨ 'ਚ, ਆਪਣੇ ਕੋਲ ਠੇਕੇ ਤੇ ਲੱਤੀ ਹੋਈ ਸੀ ਪੰਚਾਇਤ ਵਾਲੀ। ਕਿਸੇ ਬੰਦੇ ਨੇ ਕਨਾਲ 'ਚ 6 ਕਿੱਲੋ ਬੀਜ ਪਾਇਆ ਮੱਕੀ ਦਾ, ਅਸੀਂ ਉਹ ਸਾਲ ਪਾਇਆ 19 ਕਿੱਲੋ। ਮਖੌਲ ਮੰਨੋਗੇ ਤੁਸੀਂ, ਹਨਾ? ਅਸੀਂ ਪਾਇਆ 19 ਕਿੱਲੋ ਬੀਜ ਤੇ ਸਾਡੇ ਵਾਲਾ ਤਾਂ ਬਾਈ ਮੀਂਹ ਪੈ ਗਿਆ ਉੱਪਰ ਜਦੇ, ਉਹਦੇ ਵੀ ਬੰਦੇ ਤੇ ਪੈ ਗਿਆ ਸੀ ਉਹ ਬੀਜੇ ਤੇ। ਵਾਲਾ ਤਾਂ ਮੰਨ ਲਓ ਵੀ ਨਿਕਲਿਆ ਆ ਬਾਹਰ ਮੱਕੀ। ਉਹ ਬੰਦੇ ਦੇ ਜਿਵੇਂ ਆ ਕੌਂ ਕਿਤੇ ਕਿਤੇ ਬੈਠੇ ਆ, ਐਂ ਕਿਤੇ ਕਿਤੇ ਟਾਂਡਾ ਚਮਕੇ। ਜਦ ਉਹ ਪਾਪੇ ਨੂੰ ਮਖੌਲ ਕਰੇ, ਕਹਿੰਦਾ ਇੰਨਾ ਬੀਜ ਥੋੜ੍ਹੋ ਪਾਈਦਾ। ਬਾਅਦ ਚੋਂ ਜਦ ਜੰਮੇ ਤੇ ਪੁੱਛਿਆ ਪਾਪੇ ਨੇ, ਕਹਿੰਦਾ ਚਾਚਾ ਤੇਰਾ ਕਿੰਨਾ ਕੁ ਜੰਮਿਆ ਆ? ਕਹਿੰਦਾ ਲਾਲਚ ਕਰਿਆ ਤਾ ਬੀਜ ਘੱਟ ਪਾ ਕੇ, ਰੱਬ ਨੇ ਕਹਿੰਦਾ ਚਪੇੜ ਖੜਾ ਕੇ ਮਾਰੀ ਆ ਮੂੰਹ ਤੇ, ਵੀ ਤੇਰੇ ਨਾਲ ਜੱਟ ਭਾਈ ਜਦ ਇੰਨਾ ਬੀਜ ਪਾਉਂਦਾ, ਤੂੰ ਕਾਹਤੇ ਨਾ ਪਾ। ਹੁਣ ਨਾਲੇ ਤਾਂ ਕਹਿੰਦਾ ਕਿਰਾਏ ਤੇ ਲਿਆਊਂ ਟਰੈਕਟਰ ਦੁਬਾਰਾ, ਨਾਲੇ ਦੁੱਗਣਾ ਬੀਜ ਪਾਊਂ, ਨਾਲੇ ਰੇਹ ਪਾਊਂ। ਉਹ ਸਾਲ ਬਾਈ ਉਹ ਬੰਦੇ ਨੇ ਮੈਂ ਦੇਖਿਆ 15 ਕਿੱਲੋ ਮੱਕੀ ਪਾਈ ਫਿਰ ਮੁੜ ਕੇ ਕਨਾਲ 'ਚ। ਤਾਂ ਕਹਿੰਦਾ ਵੀ ਬੀਜ ਨਾ ਘੱਟ ਪਾਵੇ। ਧਰਤੀ ਵੀ ਰੱਖ ਜਾਂਦੀ ਆ ਉਹਦੀ। ਜਾਨਵਰਾਂ ਨੂੰ ਦੇਖ ਲਓ, ਚੁਗਣ ਦਾ ਹੋਇਆ ਪਿਆ ਵੀ ਚੁਗ ਲਈਏ। ਸੁੰਡੀ ਭੁੰਡੀ ਜਿਹੜੀ ਨਿਕਲਦੀ ਆ, ਕੁਦਰਤ ਇਹਨਾਂ ਵਾਸਤੇ ਵੀ ਰੱਬ ਛੱਡਦਾ ਹਨਾ। ਆਹ ਫਾਂਟ ਰਹਿ ਗਈ ਇੱਕ। ਉਹ ਵੀ ਖੁਸ਼ ਕਰਤੀ ਮੁੰਡੇ ਨੇ। ਮੋਟਰ ਫਿਰ ਕੱਲ੍ਹ ਟੁੱਟਦਾ ਤਾ ਨਾ, ਹੁਣ ਚਲਾ ਦਾਂਗੇ।